ਦੇਖੋ, ਜਿਹੜੇ ਬੱਚੇ ਹੈਗੇ ਨੇ, ਉਹ ਛੋਟੀ ਉਮਰ ਦੇ ਵਿੱਚ ਹੀ ਮਤਲਬ ਇਹ ਸਮਝਣ ਲੱਗ ਜਾਂਦੇ ਨੇ ਕਿ ਵੀ ਨਹੀਂ, ਹਾਲੇ ਬਹੁਤ ਸਮਾਂ ਪਿਆ। ਪਰ ਬੱਚੋ, ਇਹ ਜਿਹੜਾ ਸਮਾਂ ਹੈਗਾ, ਜਿਵੇਂ ਜਿਵੇਂ ਗੁਜ਼ਰਦਾ ਜਾਂਦਾ ਹੈ, ਮੁੜ ਕੇ ਵਾਪਸ ਜਿਹੜਾ ਹੈ ਨਹੀਂ ਆਉਂਦਾ। ਅਗਰ ਆਪਾਂ ਨੂੰ ਇਹ ਲੱਗਦਾ ਕਿ ਅੱਜ 40 ਛੁੱਟੀਆਂ ਪਈਆਂ ਨੇ, ਜਦੋਂ ਸਟਾਰਟ ਹੋਈਆਂ ਤੁਹਾਨੂੰ ਲੱਗਦਾ ਉਹ 40 ਛੁੱਟੀਆਂ ਪਈਆਂ ਨੇ, ਕੋਈ ਨਹੀਂ, ਕੰਮ ਕਰ ਲਾਂਗੇ, ਆਪਣੇ ਕੋਲੇ ਬਹੁਤ ਸਮਾਂ ਹੈਗਾ, ਪਰ ਉਹ ਜਿਹੜਾ ਸਮਾਂ ਬੀਤ ਗਿਆ, ਉਹ ਮੁੜ ਕੇ ਤੁਹਾਡੇ ਕੋਲੇ ਵਾਪਸ ਨਹੀਂ ਆਉਣਾ। ਔਰ ਸੋਨੂ ਜੀ, ਇੱਕ ਗੱਲ ਮੈਂ ਕਹੂੰਗਾ ਕਿ ਜਦੋਂ ਛੋਟਾ ਹੁੰਦਾ ਨਾ, ਉਦੋਂ ਇਹ ਸਮੇਂ ਦੀ ਵੈਲਿਊ ਸਾਨੂੰ ਘੱਟ ਪਤਾ ਹੁੰਦੀ ਹੈ, ਪਰ ਜਦੋਂ ਉਹ ਸਾਡੇ ਕੋਲੋਂ ਸਮਾਂ ਨਿਕਲ ਜਾਂਦਾ, ਫਿਰ ਆਪਾਂ ਸੋਚਦੇ ਹਾਂ, ਯਾਰ ਵੀ ਜੇ ਉਦੋਂ ਮੈਂ ਪੜ੍ਹਿਆ ਹੁੰਦਾ ਜਾਂ ਮੈਨੇ ਉਹ ਸਮੇਂ ਦੀ ਕਦਰ ਪਾਈ ਹੁੰਦੀ, ਤਾਂ ਮੈਂ ਅੱਜ ਇੱਥੇ ਨਹੀਂ, ਕਿਤੇ ਹੋਰ ਜਗ੍ਹਾ 'ਤੇ ਚੰਗੀ ਥਾਂ 'ਤੇ ਹੁੰਦਾ, ਕੋਈ ਚੰਗਾ ਡਾਕਟਰ, ਚੰਗਾ ਇੰਜੀਨੀਅਰ ਜਾਂ ਚੰਗਾ UPSC ਦਾ ਤਿਆਰੀ ਕਰਕੇ ਚੰਗੇ ਕਿਸੇ ਪੋਸਟ ਦੇ ਉੱਤੇ ਹੁੰਦਾ। ਤਾਂ ਬੱਚੋ, ਇਹ ਸਮੇਂ ਦੀ ਜਿਹੜੀ ਹੈਗੀ ਹੈ, ਉਹ ਚੰਗੀ ਵਰਤੋਂ ਕਰੋ, ਤਾਂ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੋਚੋ ਕਿ ਮੈਨੇ ਆਪਣੀ ਲਾਈਫ ਦੇ ਵਿੱਚ ਆਪਣੇ ਸਮੇਂ ਦਾ ਜਿਹੜਾ ਹੈ ਉਹ ਸਦਉਪਯੋਗ ਕੀਤਾ, ਬਹੁਤ ਹੀ ਅੱਛੇ ਢੰਗ ਨਾਲ ਮੈਨੇ ਉਹਦਾ ਫਾਇਦਾ ਲਿੱਤਾ। ਜੇ ਛੁੱਟੀਆਂ ਹੋਈਆਂ ਨੇ, ਅਸੀਂ ਇਹ ਨਹੀਂ ਕਹਿੰਦੇ ਕਿ ਛੁੱਟੀਆਂ ਨਹੀਂ ਹੋਣੀਆਂ ਚਾਹੀਦੀਆਂ, ਪਰ ਛੁੱਟੀਆਂ ਦੇ ਵਿੱਚ ਹੈਲਥ ਦੇ ਨਾਲ ਨਾਲ ਸਪੋਰਟਸ ਦਾ ਵੀ ਧਿਆਨ ਰੱਖਣਾ ਹੈ ਔਰ ਆਪਣੀ ਸਟੱਡੀ ਬੰਨੀ ਵੀ ਜਿਹੜਾ ਹੈ ਉਹ ਜੁੜ ਕੇ ਰਹਿਣਾ ਹੈ, ਕਿਉਂਕਿ ਇਹ ਜਿਹੜੇ 40 ਦਿਨ ਹੁੰਦੇ ਨੇ, ਜੇ ਆਪਾਂ ਸਟੱਡੀ ਦੇ ਪੱਖੋਂ ਅਲੱਗ ਹੋ ਗਏ ਤਾਂ ਸਾਨੂੰ ਕੀ ਹੋਏਗਾ ਕਿ ਇਸ ਦਾ ਨੁਕਸਾਨ ਹੋਏਗਾ। ਔਰ ਆਪਾਂ ਸਪੋਰਟਸ ਦੇ ਵਿੱਚ ਵੀ ਜੁੜਨਾ ਹੈ। ਸ਼ਾਮ ਨੂੰ ਜਿਵੇਂ 6-7 ਵਜੇ ਗਰਮੀ ਘੱਟ ਜਾਂਦੀ ਹੈਗੀ ਹੈ, ਤਾਂ ਬੱਚਿਆਂ ਨੂੰ ਗੇਮਸ ਦੇ ਵਿੱਚ ਵੀ ਜਿਹੜਾ ਹੈਗਾ ਉਹ ਜਾਣਾ ਜ਼ਰੂਰ ਚਾਹੀਦਾ। ਜਿਵੇਂ ਅੱਜ ਕੱਲ੍ਹ ਸੋਨੂੰ ਜੀ ਆਪਾਂ ਦੇਖਦੇ ਹੈਗੇ ਹਾਂ ਕਿ ਨਾ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੀਆਂ ਮਦਰਸ ਹੁੰਦੀਆਂ ਸੀਗੀਆਂ, ਉਹ ਬੱਚਿਆਂ ਨੂੰ ਘਰੋਂ ਬਾਹਰੋਂ ਅੰਦਰ ਖਿੱਚ ਕੇ ਲੈ ਕੇ ਆਉਂਦੀਆਂ ਸੀ, ਪਰ ਅੱਜ ਕੱਲ੍ਹ ਕੀ ਹੋ ਗਿਆ ਕਿ ਅੰਦਰੋਂ ਬਾਹਰ ਖਿੱਚ ਕੇ ਲੈ ਕੇ ਜਾਣਾ ਪੈਂਦਾ, ਕਿਉਂਕਿ ਬੱਚੇ ਇਨਡੋਰ ਗੇਮਸ ਦੇ ਉੱਤੇ, ਰਾਦਰ ਇਨਡੋਰ ਗੇਮਸ ਵੀ ਨਹੀਂ, ਇਕੱਲੇ ਮੋਬਾਈਲ ਦੇ ਉੱਤੇ ਜਾਂ ਟੀਵੀ ਦੇ ਉੱਤੇ ਜਿਹੜਾ ਹੈਗਾ ਉਹ ਬਾਉਂਡ ਹੋ ਗਏ। ਬੱਚਿਆਂ ਦੀ ਹੈਲਥ ਜਿਹੜੀ ਹੈਗੀ ਬਹੁਤ ਜ਼ਿਆਦਾ ਇਫੈਕਟ ਹੋ ਰਹੀ ਹੈ। ਮੈਂ ਬੱਚਿਆਂ ਨੂੰ ਔਰ ਖਾਸ ਤੌਰ 'ਤੇ ਇੱਕ ਪੇਰੈਂਟਸ ਨੂੰ ਜ਼ਰੂਰ ਮਤਲਬ ਆਪਣੇ ਵੱਲੋਂ ਬੇਨਤੀ ਕਰਨਾ ਚਾਹੂੰਗਾ ਕਿ ਆਪਣੇ ਬੱਚਿਆਂ ਦੇ ਕੈਰੀਅਰ ਨੂੰ, ਬੱਚਿਆਂ ਦੀ ਹੈਲਥ ਨੂੰ ਔਰ ਬੱਚਿਆਂ ਦੇ ਹਰ ਇੱਕ ਪੱਖ ਨੂੰ, ਜਿਹਨੂੰ ਆਲ ਰਾਊਂਡ ਡਿਵੈਲਪਮੈਂਟ ਕਹਿੰਦੇ ਆ, ਉਹਦੇ ਬੰਨੀ ਪੇਰੈਂਟਸ ਨੂੰ ਜਿਹੜਾ ਹੈਗਾ ਜ਼ਰੂਰ ਧਿਆਨ ਦੇਣਾ ਚਾਹੀਦਾ, ਤਾਂ ਕਿ ਉਹਨਾਂ ਦੇ ਬੱਚੇ ਜਿਹੜੇ ਨੇ ਸਾਡੇ ਸਮਾਜ ਦਾ ਭਵਿੱਖ ਨੇ। ਸਮਾਜ ਨੂੰ ਚੰਗਾ ਅੱਗੇ ਲਿਜਾਣ ਦੇ ਵਾਸਤੇ ਇਹਨਾਂ ਬੱਚਿਆਂ ਨੂੰ ਚੰਗੀਆਂ ਕਦਰ ਕੀਮਤਾਂ ਦੇ ਬਾਰੇ ਦੱਸਣਾ ਜਿਹੜਾ ਬਹੁਤ ਜ਼ਰੂਰੀ ਹੈਗਾ। ਦੇਖੋ ਸੋਨੂ ਜੀ, ਜੇ ਆਪਾਂ ਗੱਲ ਕਰੀਏ ਨਾ ਆਪਣੇ ਪੁਰਾਣੇ ਸਮੇਂ ਦੀ, ਪੁਰਾਣੇ ਸਮੇਂ ਦੇ ਵਿੱਚ ਮਤਲਬ ਲੋਕਾਂ ਕੋਲੇ ਕੋਈ ਵੇ ਆਊਟ ਨਹੀਂ ਸੀ ਹੁੰਦਾ, ਬੱਚਿਆਂ ਕੋਲੇ ਖੇਡਣ ਨੂੰ ਜਾਂ ਕੋਈ, ਸਿਰਫ ਇੱਕੋ ਹੀ ਗੱਲ ਹੁੰਦੀ ਸੀ ਵੀ ਜਾਂ ਤਾਂ ਮਾਂ ਪਿਓ ਨੇ ਝਿੜਕਾਂ ਦੇ ਕੇ ਬਿਠਾ ਲੈਣਾ, ਜਿਹੜੇ ਬੱਚੇ ਸੁਧਰ ਜਾਂਦੇ ਸੀਗੇ ਉਹ ਚੰਗੇ ਕਿਸੇ ਪਾਸੇ ਚਲੇ ਜਾਂਦੇ ਸੀਗੇ। ਜਾਂ ਅੱਗੇ ਦੇਖੋ, ਅਗਰ ਆਪਾਂ ਆਪਦੀ ਗੱਲ ਕਰੀਏ ਤਾਂ ਬਰਨਾਲੇ 'ਚ ਦੋ ਤਿੰਨ ਸਕੂਲ ਹੀ ਹੁੰਦੇ ਸੀਗੇ। ਹੁਣ ਅੱਜ ਕੱਲ੍ਹ ਨੰਬਰ ਆਫ ਸਕੂਲਸ ਹੋ ਗਏ, ਅਲੱਗ-ਅਲੱਗ ਤਰ੍ਹਾਂ ਦੇ ਬੋਰਡ ਹੋ ਗਏ, ਕੋਈ ICSE board ਹੈ, ਕੋਈ CBSE board ਹੈ, ਕੋਈ ਪੰਜਾਬ ਬੋਰਡ ਹੈਗਾ। ਹਰੇਕ ਦੀ ਆਪਣੀ ਆਪਣੀ ਮਤਲਬ ਵੈਲਿਊਜ਼ ਬਣ ਗਈਆਂ ਆਪਣੀਆਂ ਜਿਹੜੀਆਂ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਲੋਕ ਇਹ ਸਮਝਣ ਲੱਗ ਗਏ ਕਿ ਵੀ ਮੇਰਾ ਬੱਚਾ ਜਿਹੜਾ ਹੈਗਾ ਉਹ ਕੁਝ ਬਣੇ, ਪਰ ਉਹ ਕਿਵੇਂ ਬਣੇ? ਅੱਜ ਕੱਲ੍ਹ ਮਾਂ ਪਿਓ ਨੂੰ ਵੀ ਬਹੁਤ ਸਾਰੇ, ਕਿਉਂਕਿ ਸਾਡੇ ਜਿਹੜੇ ਮਿਡਲ ਕਲਾਸ ਫੈਮਲੀਜ਼ ਹੈਗੀਆਂ ਨੇ ਜਾਂ ਲੋਅਰ ਕਲਾਸ ਫੈਮਲੀਜ਼ ਹੈਗੀਆਂ ਨੇ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡਾ ਬੱਚਾ ਕਿਵੇਂ ਅੱਗੇ ਵਧ ਸਕਦਾ। ਤਾਂ ਅਸੀਂ ਇੱਕੋ ਹੀ ਗੱਲ ਪੇਰੈਂਟਸ ਨੂੰ ਕਹਾਂਗੇ ਕਿ ਅਗਰ ਤੁਹਾਨੂੰ ਇਹ ਸਮਝ ਨਹੀਂ ਆ ਰਹੀ ਕਿ ਅਸੀਂ ਬੱਚੇ ਨੂੰ ਕਿਹੜੇ ਪਾਸੇ ਪਾਉਣਾ ਹੈ, ਤਾਂ ਅਸੀਂ ਚਾਹਾਂਗੇ ਕਿ ਤੁਸੀਂ ਆਪਣੇ ਸਕੂਲ ਦੇ ਜਿਹੜੇ ਪ੍ਰਿੰਸੀਪਲਸ ਹੁੰਦੇ ਨੇ, ਉਹਨਾਂ ਨਾਲ ਗੱਲ ਕਰੋ। ਮੋਟੀਵੇਟਿੰਗ ਟੀਚਰਸ ਬਹੁਤ ਨੇ ਅੱਜ ਕੱਲ੍ਹ, ਜਿਹੜੇ ਕਿ ਬੱਚਿਆਂ ਨੂੰ ਫ੍ਰੀ ਦੇ ਵਿੱਚ ਗਾਈਡ ਵੀ ਕਰਦੇ ਨੇ ਕਿ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣ ਸਕਦੇ ਹੋ, ਕਿਹੜੇ ਸਬਜੈਕਟਸ ਤੁਹਾਨੂੰ ਚੂਜ਼ ਕਰਨੇ ਚਾਹੀਦੇ ਆ। ਈਵਨ ਇਹ ਵੀ ਹੋ ਜਾਂਦਾ ਹੈ ਕਿ ਜੇ ਮੰਨ ਲਓ ਕਿ ਕੋਈ ਬੱਚਾ ਪੜ੍ਹਾਈ 'ਚ ਅੱਛਾ ਨਹੀਂ ਹੈ, ਤਾਂ ਉਹ ਕਿਸੇ ਹੋਰ ਫੀਲਡ 'ਚ, ਸਪੋਰਟਸ ਦੇ ਵਿੱਚ ਅੱਛਾ ਹੋ ਸਕਦਾ ਹੈ, ਕੋਈ ਡਾਂਸ ਦੇ ਵਿੱਚ ਅੱਛਾ ਹੋ ਸਕਦਾ ਹੈ, ਕੋਈ ਕਿਸੇ ਹੋਰ ਫੀਲਡ ਦੇ ਵਿੱਚ ਅੱਛਾ ਹੋ ਸਕਦਾ, ਤਾਂ ਉਹਨੂੰ ਅਪਣਾ ਕੇ ਜਿਹੜਾ ਹੈ ਉਹ ਅੱਗੇ ਵਧ ਸਕਦਾ, ਆਪਣੇ ਜੀਵਨ ਨੂੰ ਜਿਹੜਾ ਹੈ ਉਹ ਵਧੀਆ ਬਣਾ ਸਕਦਾ।
ਤਾਂ।